ਬਹੁਤ ਸੋਹਣਾ ਲੱਗਿਆ ਬਾਈ, ਜੇ ਆਪਾਂ ਕਹਿ ਦਈਏ ਹਨਾ।
ਵੀਰੇ, ਮੋਟੀ ਚਵਾਈ ਐ ਨਾ।
2-3 ਕੁ ਮਿੰਟਾਂ ਦੇ ਵਿੱਚ ਖਾਲੀ ਹੋ ਗਈ ਹੈ ਕਿ ਨਹੀਂ?
ਵੀਰੇ ਹਾਂ, ਇਹਨਾਂ ਦੀ ਧਾਰ ਤਾਂ ਪੋਲੀ ਹੁੰਦੀ ਆ ਵੀਰੇ ਗਾਈਆਂ ਦੀ।
ਹਾਂ, ਧਾਰ ਧੂਰ ਇਹਦੀ ਪੂਰੀ ਸਵਾਦ ਵਾਲੀ ਹੈ ਨਾ। ਕੀ ਮੁੱਲ ਫਿਰ ਇਹਦਾ ਬਾਈ?
ਬਾਈ 25 ਦੀ ਦੇ ਦਾਂਗੇ ਬਾਈ, ਇਹਦਾ 48,000 ਵੀਰੇ।
48,000।
ਹਾਂਜੀ।
ਦੁੱਧ ਵੀ ਚੰਗਾ ਪਾ ਜੂ ਕਿ ਨਹੀਂ?
ਬਾਈ ਪਾ ਜੂਗੀ ਇਹ 18-20 ਕਿਲੋ ਦੁੱਧ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਲਈ ਆਪਾਂ ਫੇਰ ਪਹੁੰਚੇ ਹਾਂ ਬਾਈ ਲਾਡੀ ਕੋਲੇ, Grewal dairy farm tungaheri। ਤੇ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜੇ ਕੁਝ ਕੁ ਸੇਲ ਵਾਲੇ ਨਗ ਦਿਖਾਵਾਂਗੇ, ਰੇਟ ਪੁੱਛਾਂਗੇ ਬਾਈ ਤੋਂ, ਕਿਉਂਕਿ ਬਾਈ ਦੀ ਇਹ ਚੀਜ਼ ਦੀ ਸਿਫਤ ਆ, ਰੇਟ ਬਿਲਕੁਲ ਜਾਇਜ਼ ਹੁੰਦੇ ਆ। ਮਾਰਕੀਟ ਦੇ ਨਾਲੋਂ ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਨੀਚੇ ਰੇਟ ਹੁੰਦੇ ਆ। ਲਾਡੀ ਵੀਰੇ, ਪਹਿਲਾਂ ਤਾਂ ਸਵਾਗਤ ਕਰਦੇ ਆਪਣੇ ਚੈਨਲ ਤੇ ਨਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਤੇ ਲਾਡੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਾਂ ਦੱਸ ਦਈਏ ਵੀ ਅੱਜ ਦੇ ਵੀਡੀਓ ਦੇ ਵਿੱਚ ਕਿੰਨੇ ਨਗ ਰਹਿਣਗੇ ਟੋਟਲ ਬਾਈ?
ਬਾਈ ਆਪਣੇ ਹੈਗੇ ਨੇ ਮੈਨੂੰ ਲੱਗਦਾ 10 ਕੁ ਨਗ ਤਾਂ।
10 ਨਗ ਹਨਾ?
ਹਾਂਜੀ ਹਾਂ।
ਤੇ ਰੇਟ ਲਾਡੀ ਕਿਵੇਂ?
ਰੇਟ ਬਾਈ ਜਾਇਜ਼ ਹੀ ਹੁੰਦੇ ਆ ਆਪਣੇ।
ਅੱਜ ਵੀ ਉਵੇਂ ਹੀ ਆ ਬਾਈ?
ਹਾਂਜੀ ਹਾਂਜੀ ਬਾਈ।
ਤੇ ਅੱਜ ਮੇਰੇ ਹਿਸਾਬ ਨਾਲ ਬਾਈ ਜਿਵੇਂ ਆਹ ਲਾਈਨ 'ਚ ਖੜੇ ਇਹ ਜਾਨਵਰ ਅੱਗੇ ਨਾਲੋਂ ਕੁਆਲਿਟੀ 'ਚ ਤੇਜ਼ ਆ ਗਏ ਹਨਾ?
ਹਾਂਜੀ ਹਾਂਜੀ ਵੀਰੇ।
ਤੇ ਚਲੋ ਉਸ ਹਿਸਾਬ ਨਾਲ ਫਿਰ ਆਪਾਂ ਰੇਟ ਰੂਟ ਵਿੱਚ ਕਰੀ ਚੱਲਾਂਗੇ ਹਨਾ।
ਹਾਂਜੀ।
ਪਹਿਲਾਂ ਤਾਂ ਕਰਮਾਂ ਵਾਲੀ ਇੱਕ ਨੰਬਰ ਵਾਲੀ ਤੇ ਆ ਜੀ, ਇਹਦੀ ਕੀ ਡਿਟੇਲ ਹੈ ਲਾਡੀ ਬਾਈ?
ਬਾਈ ਸੂਣ ਵਾਲੀ ਆ, ਇਹਦੇ ਦਿਨ ਪੂਰੇ ਨੇ, ਹੱਲੇ 2-4 ਦਿਨ ਲੈ ਕੇ ਵੀ ਜਾ ਸਕਦੀ ਆ।
ਠੀਕ ਆ ਬਾਈ।
ਬਾਕੀ ਹੁਣ ਤਿਆਰੀ ਐ ਐਨ ਪੂਰੀ ਵੀਰੇ।
ਤਿਆਰੀ ਹੈ ਨਾ, ਇੱਕ ਵਾਰੀ ਤੋਰੋ ਪਹਿਲਾਂ ਹਨਾ। ਤੇ ਮੈਂ ਤੁਹਾਨੂੰ ਦਿਖਾਉਣਾ ਵੀ ਇਹ ਲੁਕੀ ਜੀ ਖੜੀ ਆ ਜੇ ਮਾੜੀ ਜੀ ਹਨਾ। ਤੇ ਲੈ ਵੀ ਮਿੱਤਰੋ, ਕਰੋ ਕਰਾਂ। ਲਾਡੀ, ਇਹਦਾ ਦੁੱਧ ਵੀ ਚੰਗਾ ਪਾ ਜੂ ਕਿ ਨਹੀਂ?
ਬਾਈ ਪਾ ਜੂਗੀ ਇਹ 18-20 ਕਿਲੋ ਦੁੱਧ ਤਾਂ।
18-20 ਕਿਲੋ ਬਸ।
ਹਾਂਜੀ।
ਜਰਤੀ ਬਹੁਤ ਆ ਯਾਰ, ਜੇ ਆਪਾਂ ਕਹਿ ਦਈਏ ਹਨਾ, ਕਿੱਥੋਂ ਤੋਂ ਕਿੱਥੇ ਪਈ ਆ ਕਿ ਨਹੀਂ?
ਹਾਂਜੀ, ਹਾਂ। ਹਾਂਜੀ ਹਾਂਜੀ।
ਉਹ ਦਿਨ ਕਿੰਨੇ ਲੈਂਦੀ ਲਾਡੀ ਤੇਰੇ ਹਿਸਾਬ ਨਾਲ?
ਦਿਨ ਵੀਰੇ ਇਹਦੇ ਪੂਰੇ ਹੀ ਨੇ, ਇਹ 2-4 ਦਿਨ ਟਪਾ ਵੀ ਸਕਦੀ ਆ ਹੱਲੇ।
ਠੀਕ ਆ ਬਾਈ।
ਬਾਕੀ ਸੂ ਵੀ ਸਕਦੀ ਆ ਵੀਰੇ।
ਸੂ ਵੀ ਸਕਦੀ ਆ ਹਨਾ। ਤੇ ਬਾਕੀ ਥਣ ਬਹੁਤ ਸੋਹਣਾ ਲੱਗਿਆ ਬਾਈ, ਜਿਵੇਂ ਆਪਾਂ ਕਹਿ ਦਈਏ ਹਨਾ। ਬਾਕੀ ਅਡਰ ਤੂੰ ਦੇਖ ਤੂੰ ਹਨਾ। ਲਾਡੀ, ਇੱਕ ਚੀਜ਼ ਹੋਰ ਆ ਹਨਾ, ਤੂੰ ਐ ਨਹੀਂ ਬਾਹਲਾ ਜਿਵੇਂ ਅਗਲਾ ਕਹਿੰਦਾ ਅਡਰ ਭਰ ਕੇ ਤੇ ਦੁੱਧ ਬਾਹਲਾ ਕਹੀ ਚੱਲੋ ਕਿ ਨਹੀਂ?
ਨਾ ਨਾ ਵੀਰੇ, ਲੈ ਹੱਲੇ ਲੈ ਜੂ ਮੈਨੂੰ ਲੱਗਦਾ 2-4 ਦਿਨ ਬਾਈ, ਜਦੋਂ ਸੂ ਪਈ ਨਾ ਐਨ ਤਿਆਰ ਹੋਣਾ ਫੁੱਲ ਹੋਰ।
ਹਾਂ ਬਿਲਕੁਲ ਹਨਾ, ਉਹ ਵੀ ਠੀਕ ਸੀਲ ਆ ਹਨਾ ਬਾਈ।
ਸੀਲ ਪੂਰੀ ਆ। ਬਾਹਲੀ ਸੀਲ ਆ ਵੀਰੇ।
ਤੇ ਲਾਡੀ ਫਿਰ ਕੀ ਮੁੱਲ ਕਰ ਦਈਏ ਇਹਦਾ ਫਿਰ ਆਪਾਂ?
ਬਾਈ 70,000 ਦੀ ਦੇ ਦਾਂਗੇ। ਹਾਂਜੀ।
70,000 ਹੋ ਜੂਗਾ ਨਾ ਮਾਣ ਤਾਣ ਦਾ?
ਮਾਣ ਤਾਣ ਕਰਦਾ, ਗੱਲ ਹੀ ਨਹੀਂ ਵੀਰੇ।
ਬਾ ਠੀਕ ਆ ਹਨਾ ਬਾਈ। ਆ ਜਾ ਬਾਈ ਕਰਾਂ ਦੂਸਰੇ ਨੰਬਰ ਵਾਲੀ ਤੇ ਆ ਜਾਓ। ਇਹਦਾ ਕਰਮ ਵਾਲੀ ਦੀ ਇਹਦੀ ਕੀ ਡਿਟੇਲ ਆ ਬਾਈ ਇਹਦੀ?
ਬਾਈ ਇਹ ਸੂਈ ਹੋਈ ਆ, 12 ਕੁ ਕਿਲੋ ਬੋਲਾ ਹੈਗਾ ਇਹਦੇ ਥੱਲੇ ਹੁਣ।
12 ਕਿਲੋ ਬੋਲਾ ਹਨਾ।
ਜਾਣੀ
ਕੱਢ ਲਿਆ ਕਰੋ ਬਾਹਰ ਜੀ ਹਨਾ। ਤੇ ਲਓ ਵੀ ਥੋੜਾ ਜਿਹਾ ਤੁਹਾਨੂੰ ਮੈਂ ਕਰਾਉਣਾ ਕਰਾਂ। ਲੈ ਵੀ ਅਡਰ ਬਹੁਤ ਸੋਹਣਾ ਬਾਈ, ਜੇ ਆਪਾਂ ਕਹਿ ਦਈਏ ਹਨਾ।
ਬਾਈ ਚਵਾਈ ਵੀ ਬਹੁਤ ਵਧੀਆ ਇਹਦੀ।
ਹਾਂ ਲਾਡੀ, ਕਰਦੇ ਮੁੱਲ ਫਿਰ ਇਹਦਾ ਕੀ ਮੁੱਲ ਕਰਨਾ ਬਾਈ?
ਬਾਈ ਇਹਦਾ 48,000 ਵੀਰੇ।
48,000।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਪਾ ਜੂਗੀ?
ਬਾਈ ਪਾ ਜੂਗੀ 14 ਕਿਲੋ ਤਾਂ ਆਰਾਮ ਨਾਲ, ਬਾਕੀ ਦੇ ਗਾਹਾਂ ਹੈਗਾ ਵੀਰੇ ਦੇਖ ਸੇਵਾ ਦਾ।
ਸੇਵਾ ਦਾ ਹਨਾ।
ਹਾਂ।
ਨਹੀਂ ਬਾਕੀ ਥਣ ਥੁਣ ਬਹੁਤ ਸੋਹਣਾ ਲੱਗਿਆ ਜਿਹੜੀ ਗੱਲ ਆ ਹਨਾ।
ਹਾਂ ਹਾਂ
ਵੀ ਇਹ ਚੀਜ਼ ਤੋਂ ਪਤਾ ਲੱਗ ਜਾਂਦਾ ਜਾਨਵਰ ਹਨਾ। ਤੇ ਇਹਦਾ ਮੁੱਲ ਆਪਾਂ ਕਰਤਾ 48,000 ਹਨਾ।
ਹਾਂ।
ਤੇ ਬਾਕੀ ਉਹ ਵੀ ਫਿਕਸ ਅਡਰ ਜਿਵੇਂ ਆਪਾਂ ਕਹਿ ਦਈਏ ਪੂਰਾ ਹਨਾ।
ਲੈ, ਲੈ, ਸੀਲ ਠੰਡੀ ਤਾਂ ਇੰਨੀ ਆ ਲੈ।
ਹਾਂ।
ਮਹਾ ਜਿਵੇਂ ਮਰਜ਼ੀ ਬਹਿ ਜਾ।
ਬਿਲਕੁਲ ਹਨਾ ਬਾਈ।
ਹਾਂਜੀ।
ਤੇ ਆਜੋ ਕਰਾਂ ਬਾਈ ਤੀਜੇ ਨੰਬਰ ਵਾਲੀ ਦੇ ਹਨਾ। ਤੇ ਆਪਾਂ ਕਹਿੰਦੇ ਧਾਰਾਂ ਵੀ ਮਰਾ ਕੇ ਦਿਖਾ ਦਿੰਦੇ ਆ।
ਬਿਨਾਂ ਬੱਚੇ ਤੋਂ ਹੀ ਲੈ, ਮੋਟੀ ਧਾਰ ਐਨ ਵੀਰੇ।
ਹਾਂ, ਬਾਹਰ ਰਹਿਣ ਦੋ, ਜ਼ਿਆਦਾ ਥੱਲੇ ਰਹਿਣ ਦੀ ਚੋਣ ਨੂੰ ਹਨਾ। ਤੇ ਆ ਜਾ ਲਾਡੀ 3 ਨੰਬਰ ਵਾਲੀ ਤੇ, ਮੈਂ ਕਹਿੰਦਾ ਇਹਦਾ ਤੋਹਫਾ ਰਹੂਗਾ ਇਹ ਵੀ ਇਹ ਵੀਡੀਓ।
ਬਾਲਟੀ ਰੱਖ ਲਿਆ ਕਰੋ। ਇਹਦਾ ਆਫਰ ਹੀ ਦੇ ਦਾਂਗੇ ਵੀਰੇ।
ਬਸ ਠੀਕ ਆ, ਆ ਜਾਓ ਕਰਾਂ ਮਿੱਤਰੋ, ਜੇ ਘੱਟ ਰੇਟ ਵਾਲੇ ਜਾਨਵਰ ਚਾਹੀਦੇ ਤਾਂ ਲਾਡੀ ਕੋਲੇ ਪਹੁੰਚ ਜਾਓ ਕਰਾਂ ਤੁਸੀਂ।
ਇਹ ਤਾਜੀ ਸੂਈ ਆ ਵੀਰੇ, ਬਿਲਕੁਲ ਤਾਜੀ।
ਅੱਛਾ ਲਾਡੀ, ਜਿਵੇਂ 2 ਨੰਬਰ ਵਾਲੀ ਉਹਦੇ ਮਗਰ ਕੀ ਸੀ ਬੱਚਾ?
ਬੱਚਾ ਵੀਰੇ, ਬੱਚਾ।
ਬੱਚਾ ਇਹਦੇ ਮਗਰ ਬੱਚਾ, ਇਹਦੇ ਮਗਰ ਵੀ ਬੱਚਾ।
ਇਹਦੇ ਵੀ ਬੱਚਾ ਵੀਰੇ,
ਇਹ ਹਜੇ ਹੈ ਪਹਿਲੇ ਸੂਈ, ਥੋੜਾ ਰੋਕੋ ਹੀ ਕੋਈ, ਥਣ ਦਿਖਾਣਾ, ਥਣ ਐਨ ਚਾਰੇ ਇੱਕੋ ਜਿਹੇ ਹਨਾ।
ਪਹਿਲੇ ਸੂਏ ਵੀਰੇ ਬੱਚੀ। ਹਾਂ ਜੀ
ਲਾਡੀ ਕੀ ਮੁੱਲ ਫਿਰ ਇਹਦਾ ਬਾਈ?
ਬਾਈ 25 ਦੀ ਦੇ ਦਾਂਗੇ।
25,000 ਦੀ।
ਹਾਂ ਹਾਂ ਵੀਰੇ।
ਮੈਂ ਠੀਕ ਆ ਬਾਈ, ਇਹ ਆਉਂਦਾ ਸਵਾਲ ਜਦੋਂ ਲਾਡੀ ਕੋਲੇ ਵੀਡੀਓ ਕਰਦੇ ਆ ਨਾ। ਤੇ ਲਓ ਜੀ ਮਿੱਤਰੋ, ਇਹ ਲਾਡੀ ਉਹ ਦੁੱਧ ਕਿੰਨਾ ਕੁ ਪਾਊ ਜਿਹੜਾ ਇਹਦਾ ਬਿੱਤ ਆ ਬਾਈ?
ਵੀਰੇ ਦੇਹ ਇਹਦਾ ਹੁਣ ਆਪਣੇ ਕੋਲ ਜਿਹੜਾ ਹੈਗਾ 5 ਕਿਲੋ।
ਠੀਕ ਆ ਬਾਈ, ਠੀਕ ਆ ਬਾਈ।
ਹਾਂ ਰਾਤ ਆਈ ਆ, ਹੁਣ ਦੇ ਸੇਵਾ ਪਾਣੀ ਨਾਲ ਵਧਾਈ ਜਾਊਗੀ ਵੀਰੇ।
ਹਾਂ ਹਾਂ, ਬਾਕੀ ਬਾਈ ਇੰਨੇ ਕ 25,000 ਚ ਆਉਂਦਾ ਵੀ ਕੋਈ ਨਹੀਂ ਕਿ ਨਹੀਂ।
ਤੋਕੜ ਵਾਲਾ ਭਾਅ ਬਾਈ, ਤਾਜੀ ਵਹਿੜੀ।
ਹਾਂ ਹਾਂ ਬਿਲਕੁਲ ਹਨਾ। ਆ ਜਾ ਬਾਈ 4 ਨੰਬਰ ਵਾਲੀ ਤੇ ਆ ਜਾ ਕਰਮ ਵਾਲੀ ਤੇ, ਇਹਦੀ ਕੀ ਡਿਟੇਲ ਆ ਬਾਈ?
ਹਾਂ ਜੀ ਹਾਂ। ਇਹ ਬਾਈ ਪਲੂਣ ਬੱਸੀ ਸੂਣ ਵਾਲੀ ਆ, 15 ਕੁ ਦਿਨ ਦੀ ਕੱਚੀ ਆ ਵੀਰੇ।
ਇਹ ਹਲੇ ਗੱਭਣ ਆ ਬਾਈ ਹਨਾ। ਠੀਕ ਆ ਬਾਈ। ਤੇ ਲਓ ਵੀ ਮਿੱਤਰੋ, ਮੂੰਹ ਮੱਥੇ ਬਾਕੀ ਉਹ ਵੀ ਵਜਨ ਚ ਵੀ ਹੈਗੀ ਆ ਬਾਈ ਹਨਾ।
ਬੱਚੀ ਮੂੰਹ ਮੱਥੇ ਤੋਂ ਬਾਲੀ ਬਹੁਤ ਸ਼ੌਕੀਨ ਆ। ਹਾਂ ਹਾਂ ਵੀਰੇ ਹਾਂ।
ਤੇ ਲਓ ਵੀ ਮੁੱਲ ਮੈਂ ਕਰਾਉਂਗਾ ਲਾਡੀ ਤੋਂ ਬਾਹਰ ਜੇ ਕਰਕੇ। ਤੇ ਦਿਨ ਕਿੰਨੇ ਲੈਂਦੀ ਆ ਲਾਡੀ ਹਜੇ?
ਬਈ 15 ਕੁ ਦਿਨ ਲੈ ਜੂ ਵੀਰੇ।
ਤੇ ਕੀ ਫਿਰ ਇਹਦਾ ਮੁੱਲ ਵਾੜੀ ਕਰਦੇ ਆਪਾਂ?
ਬਈ ਇਹਦਾ 40,000 ਰੁਪਈਆ।
ਇਹਦਾ 40,000।
ਹਾਂ ਤਿਆਰ ਹੋ ਕੇ ਤਾਂ ਇਹ ਜਾਊ 47-48 ਹਜ਼ਾਰ ਵੀਰੇ।
ਹਾਂ
ਉਹ ਤਿਆਰ ਚੰਗੀ ਹੋਊ ਵੀਰੇ।
ਮੈਂ ਕਹਿੰਦਾ ਲਾਡੀ ਆਪਣੇ ਕੋਲ ਖੜਦੀਆਂ ਨਹੀਂ ਜਿਹੜੇ ਹਿਸਾਬ ਨਾਲ ਰੇਟ ਆ ਕਿ ਨਹੀਂ।
ਨਾ ਨਾ ਵੀਰੇ ਨਾ
ਤੇ ਲਓ ਵੀ ਇਹਦਾ ਕਰਤਾ ਬਾਈ ਨੇ ਲਾਡੀ ਨੇ 40,000 ਰੁਪਈਆ ਹਨਾ। ਤੇ ਲਾਡੀ ਮਾਨਦਾਨ ਦਾ ਮਾੜਾ ਮੋਟਾ ਹੋ ਜਾਂਦਾ ਨਾ ਜੇ।
ਵੀਰੇ। ਹਾਂ ਆਪਣਾ ਦੇਖ ਸ਼ੋਰ ਛੱਪਾ ਹੋ ਜਾਂਦਾ ਵਾ, ਬਾਹਲਾ ਨਹੀਂ ਆਪਣਾ ਹੁੰਦਾ, ਆਪਣਾ ਪਹਿਲਾਂ ਹੀ ਜਾਇਜ਼ ਹੀ ਕਰਦੇ ਆ
ਹਾਂ ਹਾਂ ਲਾਡੀ ਇਹਦਾ ਬਾਈ ਕੀ ਮੁੱਲ ਆ ਬਾਈ ਇਹਦਾ?
ਬਈ। ਇਹ ਤਾਜੀ ਸੂਈ ਆ, ਆਪਣੇ ਕੋਲ ਘਰੇ ਸੂਈ ਆ, ਜੇਰ ਜੂਰ ਰੋਕ ਕੇ ਪਈ ਹੋਈ ਆ।
ਠੀਕ ਆ ਬਾਈ, 8-9 ਕਿਲੋ।
ਬੋਲਾ ਹੈਗਾ ਹੁਣ 8-9 ਕਿਲੋ। ਹਾਂ ਵੀਰੇ।
ਤੇ ਲਾਡੀ ਫਿਰ ਇਹਦਾ ਮੁੱਲ ਬਾਈ
ਮੁੱਲ ਯਾਰ ਇਹ ਵੀ ਦੇ ਦਾਂਗੇ ਬਾਈ 25 ਦੀ, 25 ਦੀ ਦੇਣਾ, ਬੱਚਾ ਮਗਰ ਆ ਜੀ।
25,000 ਦੀ। ਹਾਂ ਬਸ ਜੇ ਥੋੜੀ ਸਾਂਭਣ ਵਾਲੀ ਆ, ਬਾਕੀ ਆਰਡਰ ਬਹੁਤ ਸੋਹਣਾ ਜੇ ਆਪਾਂ ਕਹਿ ਦਈਏ ਹਨਾ।
ਥੋੜੀ ਸਾਂਭਣ ਵਾਲੀ ਆ ਥੋੜੀ ਜੀ। ਹਾਂ ਚਵਾਈ ਬਹੁਤ ਵਧੀਆ ਵੀਰੇ।
ਬਿਲਕੁਲ ਹਨਾ ਬਾਈ।
ਹਾਂਜੀ।
ਤੇ ਆ ਜਾ ਲਾਡੀ ਇੱਧਰ ਵਾਲੇ ਪਾਸੇ ਆ ਜਾਈਏ ਹਨਾ। ਤੇ ਪਹਿਲਾਂ ਤਾਂ ਇਹਦੇ ਤੇ ਹੀ ਆ ਜਾਈਏ ਹਨਾ, ਇਹਦੀ ਕੀ ਡਿਟੇਲ ਆ ਬਾਈ ਇਹਦੀ?
ਇਹ ਬਾਈ ਸਾਹੀਵਾਲ ਚ ਕ੍ਰੋਸ ਆ ਗਈ, ਸੀਲ ਠੰਡੀ ਪੂਰੀ ਐਨ, ਪੀੜੀ ਲੈ ਕੇ ਚੋਲੋ ਚਾਹੇ।
ਠੀਕ ਆ ਜੀ, ਠੀਕ ਆ ਬਾਈ।
ਕਈ ਬੰਦੇ ਕਹਿੰਦੇ ਆ ਨਾ ਸਾਹੀਵਾਲ ਸੀਲ ਠੰਡੀ ਨਹੀਂ ਹੈਗੀ, ਮੰਗਦੇ ਵੀ ਬਹੁਤ ਨੇ।
ਠੀਕ ਆ ਬਾਈ।
ਮੈਂ ਸੀਲ ਠੰਡੀ ਪੂਰੀ ਐਨ ਵੀਰੇ। ਅੱਜ ਆਈ ਆ ਬੱਚੀ ਆਪਣੇ ਕੋਲੇ, ਹੱਲੇ ਦੇਖ ਲੈ ਲੇਟ ਚੋਈ ਹੋਈ ਆ, 11 ਵਜੇ ਚੋਈ ਹੋਈ ਆ ਨਾਲੇ।
ਠੀਕ ਆ ਬਾਈ।
ਹਾਂ ਲੇਵਾ ਜਾਣੀ ਪੂਰਾ ਐਨ ਆ।
ਥਣ ਦੇਖ ਯਾਰ ਤੂੰ ਕਿਹੜੇ ਹਿਸਾਬ ਨਾਲ ਲੱਗਾ ਇਹਦਾ ਥਣ ਤੋਂ ਕਿ ਨਹੀਂ।
ਹਾਂ ਜੀ ਹਾਂ।
ਕੱਢੋ ਜੀ ਇੱਕ ਵਾਰੀ ਫੇਰ ਆਪਾਂ ਹਨਾ ਕਰਾਉਂਦੇ ਆ। ਤੇ ਇਹਦੇ ਮਗਰ ਬੱਚਾ, ਇਹਦੇ ਮਗਰ ਵੀ ਬੱਚਾ ਬਾਈ।
ਬੱਚਾ ਬੱਚਾ ਵੀਰੇ ਬੱਚਾ।
ਹਾਂ ਕੋਈ ਨਹੀਂ, ਹੌਲੀ ਹੌਲੀ ਲੈ ਜਾਣ ਦੋ ਕਰਾਂ। ਤੇ ਇੱਕ ਗਾਈਆਂ ਜ਼ਿਆਦਾ ਕਰਕੇ ਇੱਕ ਦੂਜੀ ਤੋਂ ਕਰਦੀਆਂ ਵੀ ਆ ਹਨਾ।
ਹਾਂ ਜੀ ਹਾਂ। ਬਾਕੀ ਨਵੀਂ ਆਈ ਆ ਜੀ ਅੱਜ।
ਤੇ ਹਾਂ ਬਾਈ ਉਹ ਸਾਫ਼ ਬਹੁਤ ਆ ਪਿੰਡੇ ਪੁੰਡੇ ਦੀ ਹਨਾ।
ਹਾਂਜੀ ਹਾਂਜੀ।
ਲਾਡੀ ਕੀ ਫਿਰ ਇਹਦਾ ਮੁੱਲ ਕਰਦੀ ਆਪਾਂ?
ਬਈ ਮੁੱਲ ਇਹਦਾ ਵੀ 48,000 ਆ।
48,000।
ਆ ਜਾਣੀ ਇਹਦੇ ਨਾਲੋਂ ਹੋਰ ਵੀ ਲੇਵਾ ਡਬਲ ਆ ਚੋਣ ਚਵਾਈ ਵੇਲੇ, ਮੇਰੇ ਕੋਲ ਵੀਡੀਓ ਪਈ ਆ।
ਠੀਕ ਆ, ਜਦੋਂ ਉਹਦੇ ਟਾਈਮ ਤੇ ਆਉਂਦੀ ਹੈ ਯਾਨੀ ਕਿ।
ਹਾਂ ਜੀ ਹਾਂ। ਬਾਕੀ ਜੇ ਮੰਗਾਉਣੀ ਵੀਡੀਓ WhatsApp ਕਰ ਦਾਂਗੇ, ਜਾਣੀ ਇਹ ਲੇਟ ਚੋਈ ਕਰਕੇ ਹਨਾ ਲੇਵਾ।
ਬਸ ਠੀਕ ਆ। ਉਹ ਕਿੰਨਾ ਕੁ ਦੁੱਧ ਪਾਜੂ ਯਾਰ ਜੇ ਮੈਂ ਸੇਵਾ ਕਰ ਜੇ?
ਵੀਰੇ ਹੁਣ ਇਹਦੇ ਕੋਲੇ 11-12 ਕਿਲੋ ਆ।
11-12 ਕਿਲੋ ਚੋਣ ਵਾਲਾ।
ਹਾਂ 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 ਚੋਣ ਵਾਲਾ, ਚੋਣ ਵਾਲਾ ਵੀਰੇ।
ਬਸ ਠੀਕ ਆ ਨਾ ਬਾਈ। ਤੇ ਬਾਕੀ ਉਹ ਵੀ ਕੱਦ ਕਾਠ ਚ ਪੂਰੀ ਹੈ ਜਿਵੇਂ ਹਨਾ।
ਮੈਂ ਵੀਰੇ ਮੱਝਾਂ ਵਰਗਾ ਦੁੱਧ ਆ ਪੂਰਾ, ਮੱਝ ਲੈ ਲਈ ਚਾਹੇ ਗਾਂ ਲੈ ਲਈ, ਮੱਝ ਲੈ ਲਈ, ਇੱਕੋ ਹੀ ਗੱਲ ਆ।
ਹਾਂ ਬਿਲਕੁਲ ਹਨਾ ਬਾਈ।
ਹਾਂਜੀ।
ਤੇ ਆ ਜਾਓ ਲਾਡੀ ਕਰਾਂ ਉਦੂ ਵਾਲੀ ਤੇ ਇਹਦੀ ਕੀ ਡਿਟੇਲ?
ਇਹ ਵੱਛੀ ਪਹਿਲੇ ਸੂਏ ਸੂਣ ਵਾਲੀ ਆ।
ਠੀਕ ਆ ਬਾਈ। ਤੇ ਹਾਂ, ਜਿਵੇਂ ਠੰਡੀ ਸੀਲ ਵੀ ਹੈ, ਜਿਵੇਂ ਆਪਾਂ ਕਹਿ ਦਈਏ ਹਨਾ।
ਪੂਰੀ ਵੀਰੇ, ਪੂਰੀ।
ਹਾਂ, ਤੇ ਆ ਜਾਓ ਬਾਈ ਹਨਾ। ਤੇ ਇਹ ਗੱਭਣ ਆ ਬਾਈ ਹੈ?
ਹਾਂ ਬਾਈ, ਗੱਭਣ ਆ ਇਹ।
ਕੱਢ ਲਓ ਬਾਹਰ ਇਹਨੂੰ ਹਨਾ, ਫੇਰ ਆਪਾਂ ਇਹਦੇ
ਇਹ ਵੀ ਪਹਿਲੇ ਸੂਏ ਸੂਣ ਵਾਲੀ ਆ ਵੀਰੇ। ਉਹ ਵੱਛੀ ਜਿਹੜੀ ਪਹਿਲਾਂ ਦਿਖਾਈ ਆ, ਉਹਦੇ ਨਾਲ ਦੀ ਆ ਸੇਮ।
ਠੀਕ ਆ ਬਾਈ।
ਜੋੜਾ ਲੈਣਾ ਕਿਸੇ ਨੇ, ਜੋੜਾ ਦੇ ਦਾਂਗੇ।
ਬਸ ਜੋੜਾ ਵੀ ਬਾਈ ਕਹਿੰਦਾ ਦੇ ਦਾਂਗੇ ਹਨਾ। ਤੇ ਇਹ ਉਹਦੇ ਨਾਲ ਵਜਨ 'ਚ ਜ਼ਿਆਦਾ ਹਨਾ?
ਇਹ ਵਜਨ ਤੇ ਥੋੜੀ ਕੱਦ ਕਾਠ ਦੀ ਵੀ ਜ਼ਿਆਦਾ।
ਤੇ ਇਹਦਾ ਫਿਰ ਮੁੱਲ ਬਾਈ?
ਬਈ ਇਹਦਾ ਵੀ ਮੁੱਲ ਸੇਮ ਹੀ 40,000 ਰੁਪਈਆ, ਮਾਣ ਤਾਣ ਮੌਕੇ ਤੇ ਹੋ ਜੂ। ਜੇ ਜੋੜਾ ਲੈਣਾ ਕਿਸੇ ਵੀਰ ਨੇ, ਜੋੜਾ ਆਪਾਂ ਮਾਣ ਤਾਣ ਕਰ ਦਾਂਗੇ।
ਬਾਈ ਦਾ ਮੁੱਲ ਹੁਣ ਬਾਈ ਕਹਿੰਦਾ ਇਹਦਾ 40,000, ਤੇ ਜੇ ਉਹ ਦੂਜੀ ਇੱਕ ਵੱਛੀ ਨਾਲ ਲਾ ਕੇ ਦੇਵਾਂਗੇ, ਫਿਰ ਬਾਈ ਕਹਿੰਦਾ ਮਾੜਾ ਮੋਟਾ ਮਾਣ ਤਾਣ
ਉਹ ਵੀ ਸੇਮ ਹੀ ਆ, ਇਹਦੀ ਇੱਕਮ ਜਿੱਕੇ ਹੀ ਆ ਦੋਨੇ ਵੀਰੇ।
ਹਾਂ, ਯਾਨੀ ਕਿ ਸੇਮ ਜੇ ਦੁੱਧ ਵਾਲੀਆਂ, ਇਹ ਥੋੜੀ ਜਿਹੀ ਸਨੱਖ ਆਪਣੇ 'ਚ ਜ਼ਿਆਦਾ ਆ ਗਈ ਹੈ ਨਾ। ਉਹ ਵੱਛੀ ਥੋੜੀ ਜਿਹੀ ਉਹ ਆ ਵੀ।
ਦੂਜੀ ਆ ਗਈ ਵੱਛੀ।
ਹਾਂ।
ਜਾਣੀ ਲਾਹੇ ਦੋਨੇ ਪਈਆਂ ਹੋਈਆਂ ਨੇ।
ਹਾਂ ਬਿਲਕੁਲ ਹਾਂ। ਤੇ ਆ ਜਾ ਬਾਈ ਕਰਾਂ, ਇਹ ਕਰਾਂ ਮੈਂ ਕਹਿੰਦਾ ਵੀ ਲਾਸਟ ਵਾਲੀ ਵੱਛੀ ਹੈ ਨਾ, ਇਹਦੀ ਕੀ ਡਿਟੇਲ ਆ ਬਾਈ?
ਇਹ ਵੀ ਵੀਰੇ ਪਹਿਲੇ ਸੂਏ ਆ।
ਠੀਕ ਆ ਬਾਈ।
ਹਾਂਜੀ।
ਇਹ ਕਿੰਨੇ ਦਿਨ ਤੋਂ ਲੈਂਦੀ ਹੈ ਜੀ?
ਇਹ ਬਾਈ ਹਫਤਾ ਕੀ ਲਊਗੀ।
ਹਫਤਾ ਕੀ ਹੈ?
ਹਫਤਾ ਖੰਡ ਲੈ ਜਾਣਾ ਇਹਨੇ।
ਠੀਕ ਆ ਬਾਈ। ਤੇ ਹਾਂ, ਹਲੇ ਢਿੱਲ ਢੁੱਲ ਪਈ ਆ ਲਾਡੀ ਇਹਦੀ ਹਨਾ?
ਹਾਂਜੀ ਹਾਂਜੀ ਵੀਰੇ, ਹਾਂਜੀ।
ਤੇ ਥਣ ਥੁਣ ਬਹੁਤ ਸੋਹਣਾ, ਜਿਵੇਂ ਗੁਲਾਬੀ ਥਣ ਲੱਗਿਆ ਹੋਇਆ ਇਹਨੂੰ ਹਨਾ।
ਮੂੰਹ ਮੱਥੇ ਦੀ ਬਹੁਤ ਸੋਹਣੀ ਆ ਵੱਛੀ, ਨਿੱਘੇ ਮੂੰਹ ਵਾਲੀ ਆ।
ਫੇਸ ਕੁਆਲਿਟੀ ਕਬੂਲਟੀ ਜਮਾ ਓਕੇ ਹੈ ਕਿ ਨਹੀਂ? ਤੇ ਕੀ ਫਿਰ ਲਾਡੀ ਇਹਦਾ ਮੁੱਲ ਕਰਦੀ ਆਪਾਂ?
ਇਹ ਵੀ ਯਾਰ 40 ਦੀ ਦੇ ਦਾਂਗੇ, ਗੱਲ ਆ ਕੋਈ।
ਬਸ ਠੀਕ ਹੈ ਕਹਿੰਦਾ। ਐਂ ਸਵਾਦ ਹੁੰਦਾ ਕਹਿੰਦਾ ਲਾਡੀ, ਕਹਿੰਦਾ ਇਹ ਵੀ 40 ਦੀ ਦੇ ਦਾਂਗੇ ਹਨਾ। ਤੇ ਲਾਡੀ ਉਹ ਦੂਜੀਆਂ ਗਾਈਆਂ ਮੇਰੇ ਹਿਸਾਬ ਨਾਲ ਹੋ ਗਈਆਂ ਬਾਈ ਹਨਾ, ਸੇਲ ਹੋ ਗਈਆਂ ਹਨਾ?
ਹਾਂ ਬਾਈ, ਉਹ ਵੱਛੀ ਸੇਲ ਹੋ ਗਈ।
ਹਾਂ।
ਤੇ ਸ਼ਾਮ ਨੂੰ ਲੈ ਕੇ ਜਾਣੀ ਆ।
ਹਾਂ।
ਤੇ ਆਪਾਂ ਵੀਰੇ ਸਚਾਈ ਵਾਲਾ ਕੰਮ ਕਰਦੇ ਆ, ਅਡਰ ਦੇਖ ਲਾ, ਜਾਣੀ ਵੱਛੀ ਤਿੱਲ ਆ ਇਹ, ਥਣ ਚੱਲਦਾ।
ਠੀਕ ਆ ਬਾਈ।
ਵੈਸੇ ਆਪਾਂ ਤਿੱਲ ਕਹਿ ਕੇ ਦਿੱਤੀ ਆ।
ਠੀਕ ਆ ਬਾਈ।
ਵੱਛੀ ਦੇ ਕਿੰਨੀ ਸੁਨੱਖੀ ਆ ਵੀਰੇ।
ਹਾਂ, ਬਾਕੀ ਥੋੜਾ ਜਿਹਾ ਥਣਾਂ ਦਾ ਹੀ ਸੀਗੀ ਬਾਈ, ਉਹ ਤਿਆਰ ਤੂਰ ਦੇ ਤੂੰ ਹਨਾ।
ਹਾਂ ਬਾਈ। ਹਾਂ ਵੀਰੇ, ਐਨ ਆ ਮਗਰ ਵੀ ਵੱਛੀ ਸੀਗੀ।
ਤੇ ਲਾਡੀ ਜੇ ਆਪਾਂ ਹੁਣ ਚਲੋ ਇਹਦਾ ਬਈ ਰਹਿਣ ਇਹਦੇ ਬਾਰੇ ਫੋਨ ਨਾ ਕਰਨ, ਜੇ ਊਂ ਆਪਾਂ ਗੱਲ ਕਰੀਏ ਕਿੰਨੇ ਚ ਸੇਲ ਹੋਈ ਯਾਰ, ਆਪਾਂ ਨੂੰ ਰੇਟ ਜਿਹਦਾ ਪਤਾ ਲੱਗ ਜੂ ਹਨਾ।
ਹਾਂਜੀ ਹਾਂਜੀ। ਬਾਈ ਇਹ ਆਪਾਂ 35 ਦੀ ਦੇ ਦੀ।
35,000 ਦੀ ਤਿੱਲ ਹਨਾ।
ਤਿੱਲ, ਹਾਂ 35 ਹਾਂ ਵੀਰੇ।
ਤਿਆਰ ਦੇਖੋ ਤੁਸੀਂ ਕਿੰਨੀ ਹੋਈ ਵੀ ਹਨਾ।
15 16 ਕਿਲੋ ਦੁੱਧ ਪਾ ਜਾਣਾ
ਤੇ ਬਾਕੀ ਮਗਰ ਵੀ ਵੱਛੀ ਹੈ ਯਾਰ, ਜਿਹੜੀ ਗੱਲ ਆਪਾਂ ਹਨਾ।
ਹਾਂਜੀ ਹਾਂਜੀ ਵੀਰੇ।
ਤੇ ਲਾਡੀ ਇੱਕ ਵਾਰੀ ਹਨਾ ਲੋਕੇਸ਼ਨ ਬੋਲ ਕੇ ਹਨਾ ਤੇ ਕੰਟੈਕਟ ਨੰਬਰ ਬੋਲ ਦਈਏ।
ਵੀਰੇ ਆਪਣਾ ਹੈਗਾ ਜੀ ਪਿੰਡ tungaheri, ਰਾਏਕੋਟ ਤੋਂ 10-12 ਕਿਲੋਮੀਟਰ ਤੇ ਪਿੰਡ ਆ। ਜ਼ਿਲ੍ਹਾ ਵੀਰੇ ਆਪਣਾ ਲੁਧਿਆਣਾ ਵਾ।
ਠੀਕ ਹੈ ਜੀ।
ਹਾਂਜੀ, ਤੇ ਨੰਬਰ ਆਪਣਾ ਹੈਗਾ ਜੀ 98552 98122। ਤੇ ਬਾਕੀ ਹਨਾ ਵੀਰ ਬਣੇ ਫੋਨ ਕਰਕੇ ਆਇਆ ਕਰੋ ਜਰੂਰ, ਕਿਉਂਕਿ ਨਗ ਨਾ ਫੋਨ ਤੇ ਹੀ ਇਹ ਸੇਲ ਹੋ ਜਾਂਦੇ ਆ, ਸਾਈਆਂ ਬੰਦੇ ਰਾਤ ਨੂੰ ਹੀ ਪਾ ਦਿੰਦੇ ਆ, ਸਵੇਰੇ ਮੈਂ ਤਾਂ ਗੱਡੀ 'ਚ ਭੇਜਦਾ, ਗੱਡੀਆਂ ਆਪਣੇ ਕੋਲ ਹੈਗੀਆਂ ਨੇ ਵੀਰੇ।
ਬਸ ਠੀਕ ਆ ਨਾ ਬਾਈ।
ਹਾਂਜੀ ਹਾਂਜੀ।
ਤੇ ਬਾਕੀ ਮੇਰੇ ਹਿਸਾਬ ਨਾਲ ਲਾਡੀ ਆਪਣੀ ਇਹ ਚੀਜ਼ ਸਿਫਤ ਵੀ ਆਪਣੇ ਕੋਲੇ ਮੁੱਲ ਨਾਰਮਲ ਹੀ ਰਹਿਣਾ ਹਨਾ।
ਹਾਂਜੀ ਹਾਂਜੀ
ਵੀ ਆਪਣਾ ਮੈਂ ਕਹਿੰਦਾ ਵੀ ਹਰੇਕ ਵੀਡੀਓ 'ਚ ਐ ਹੁੰਦਾ ਵੀ 25-26 ਹਜ਼ਾਰ ਤੋਂ ਸਟਾਰਟ ਕਰਕੇ ਹਨਾ।
ਹਾਂਜੀ ਹਾਂਜੀ
ਵੀ ਉਹਦਾ ਵੀ ਮੈਂ ਕਹਿੰਦਾ 70 ਇੱਕ ਦਾ ਕੀਤਾ ਤੂੰ, ਬਾਕੀ ਸਾਰੀਆਂ ਡਾਊਨ ਹੀ
ਬਾਈ ਉਹ ਹੈ ਵੀ ਚੰਗੀ ਆ, ਫਾਰਮ ਵਾਲੀ ਵੱਛੀ ਆ।
ਤੇ ਕਿਸੇ ਵੀ ਵੀਰ ਨੇ ਕੋਈ ਵੀ ਜਾਣਕਾਰੀ ਲੈਣੀ ਆ, ਜੇ ਕੋਈ ਘੱਟ ਰੇਟ ਦੀਆਂ ਜਿਹੜੀਆਂ ਜਰਸੀਆਂ ਚਾਹੀਦੀਆਂ ਹੁੰਦੀਆਂ, ਬਾਈ ਲਾਡੀ ਦੇ ਨੰਬਰ ਤੇ ਸੰਪਰਕ ਕਰ ਲਿਓ। ਜਿਵੇਂ ਆ ਹੁਣ ਤੁਸੀਂ ਪੂਰੀਆਂ ਟੌਪ ਦੀਆਂ ਹਨਾ, ਪੂਰੀਆਂ ਚੰਗੀਆਂ, ਜਿਵੇਂ ਉਹ ਦੇਖੋ ਇੱਕ ਨੰਬਰ ਤੇ ਪੂਰਾ ਜਾਣੀ ਕਿ ਸਵਾਦ ਆਊ ਉਹਨੂੰ ਲਿਆਉਣ ਵਾਲੇ ਨੂੰ ਵੀ, ਚੋਣ ਚੋਣ ਵਾਲੇ ਨੂੰ ਵੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕਿਸੇ ਵੀ ਵੀਰ ਨੇ ਕੋਈ ਵੀ ਜਾਣਕਾਰੀ ਲੈਣੀ ਹੈ, ਬਾਈ ਲਾਡੀ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਹੈ, ਤਸੱਲੀ ਤੁਸੀਂ ਆਪ ਕਰ ਲੈਣੀ ਹੈ। ਜਿਉਂਦੇ ਵਸਦੇ ਰਹੋ ਜੀ, ਧੰਨਵਾਦ।